ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di. ਪ੍ਰੇਮ ਜਾਲ ਦੇ ਵਿੱਚ ਫਸਾ ਕੇ ਲੋਕਾਂ ਨੂੰ ਬਲੈਕਮੇਲ ਕਰਨ ਵਾਲੇ ਚਾਰ ਜਣਿਆਂ ਦੇ ਗਿਰੋਹ ਨੂੰ ਕੀਤਾ ਗ੍ਰਿਫਤਾਰ, ਜਿਨ੍ਹਾਂ ਦੇ ਵਿੱਚੋਂ ਦੋ ਜਨਾਨੀਆਂ ਕੀਤੀਆਂ ਗਈਆਂ ਕਾਬੂ। ਪੁਲਿਸ ਨੂੰ ਸੂਚਨਾ ਮਿਲਦੇ ਹੀ ਤੁਰੰਤ ਕਾਰਵਾਈ ਕੀਤੀ ਅਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਆਰੰਭ ਦਿੱਤੀ ਗਈ ਆ। ਆਓ ਜਾਣਦੇ ਹਾਂ ਪੂਰਾ ਮਾਮਲਾ ਥਾਣਾ ਮੁਖੀ ਦੀ ਜ਼ੁਬਾਨੀ, ਕੀ ਕਹਿਣਾ ਉਹਨਾਂ ਦਾ ਇਸ ਮਾਮਲੇ ਬਾਬਤ।
ਇੱਕ ਅਸੀਂ ਮੁਕੱਦਮਾ ਨੰਬਰ 29 ਮਿਤੀ 27/3/2025 ਅਧੀਨ ਧਾਰਾ 308(2), 351(2) ਤੇ 61(2) BNS ਥਾਣਾ ਮੌੜ ਦਰਜ ਕੀਤਾ, ਜਿਹਦੇ ਵਿੱਚ ਕਿ ਅਸੀਂ ਗਰੋਹ ਕਾਬੂ ਕੀਤਾ ਹੈ ਪੰਜ ਜਣਿਆਂ ਦਾ, ਜਿਹਦੇ ਚ ਕਿ ਮਨਜੀਤ ਕੌਰ ਪਤਨੀ ਗੋਰਖਾ ਸਿੰਘ, ਬਲਜੀਤ ਕੌਰ ਪਤਨੀ ਸਤਪਾਲ ਸਿੰਘ ਵਾਸੀ ਯਾਤਰੀ, ਲਹਿੰਬਰ ਸਿੰਘ ਪੁੱਤਰ ਮੱਘਰ ਸਿੰਘ ਵਾਸੀ ਮੌੜ ਕਲਾਂ, ਵਿੱਕੀ ਪੁੱਤਰ ਬਲਵੀਰ ਸਿੰਘ ਵਾਸੀ ਬਰਨਾਲਾ ਅਤੇ ਕਰਨਜੀਤ ਕੌਰ ਪਤਨੀ ਗੁਰਪ੍ਰੀਤ ਸਿੰਘ ਵਾਸੀ ਕੋਟਲੀ ਖੁਰਦ ਸ਼ਾਮਲ ਹੈ। ਇਹਦੇ 'ਚ ਅਸੀਂ ਚਾਰ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ। ਇਹਦੇ 'ਚ ਇਹ ਕੀ ਕਰਦੇ ਸੀਗੇ ਵੀ ਜਿਹੜੇ ਗੈਂਗ ਸੀ, ਇਹ ਇੱਕ ਬੰਦੇ ਨੂੰ ਕਿਸੇ ਨੂੰ ਝਾਂਸੇ 'ਚ ਲੈ ਕੇ ਤੇ ਆਪਦੇ ਘਰੇ ਬੁਲਾ ਲੈਂਦੇ ਸੀਗੇ ਕੋਈ ਔਰਤ, ਤੇ ਉਸ ਤੋਂ ਬਾਅਦ ਇਹ ਉੱਤੇ ਜਾ ਕੇ ਰੂਮ 'ਚ ਜਾ ਕੇ ਪ੍ਰੈਸ਼ਰ ਬਣਾਉਂਦੇ ਸੀ ਬੰਦੇ ਤੇ ਵੀ ਜਾਂ ਤਾਂ ਸਾਨੂੰ ਕੋਈ ਬਣਦੀ ਰਕਮ ਦੇ ਸਾਡੀ, ਤੇ ਨਹੀਂ ਤਾਂ ਫਿਰ ਇਹ ਰੇਪ ਵਗੈਰਾ ਦਾ ਉਸ ਤਰ੍ਹਾਂ ਦਾ ਕੋਈ ਪਰਚਾ ਦਰਜ ਕਰਾਉਣ ਦੀ ਧਮਕੀ ਦਿੰਦੇ ਸੀਗੇ। ਇਹ ਇਸ ਤਰ੍ਹਾਂ ਫਿਰ ਇਹਨਾਂ ਨੇ ਇੱਕ ਵਿਅਕਤੀ ਜੋ ਕਿ ਕੋਟਲੀ ਖੁਰਦ ਦਾ ਰਹਿਣ ਵਾਲਾ ਹੈ, ਕੋਟਲੀ ਕਲਾਂ ਦਾ, ਜ਼ਿਲ੍ਹਾ ਮਾਨਸਾ ਦਾ, ਉਹਨਾਂ ਨੂੰ ਇਹਨੇ ਘਰੇ ਬੁਲਾ ਲਿਆ ਸੀਗਾ ਤੇ ਬਾਅਦ ਚ ਇਹਨਾਂ ਦੇ 50,000 ਚ ਦੀ ਤਾਂ ਇਹਨਾਂ ਨੇ ਮੰਗ ਕੀਤੀ ਸੀ, ਜੋ ਮੌਕੇ ਤੇ ਉਹ ਬੰਦੇ ਕੋਲੇ 15,000 ਹੀ ਮੌਕੇ ਤੇ ਸੀਗਾ, ਜੋ ਉਹਨੇ ਦੇ ਕੇ ਆਪਦਾ ਖਹਿੜਾ ਛੁਡਾਇਆ ਤੇ ਬਾਕੀ ਪੈਸੇ ਬਾਅਦ ਚ ਦੇਣ ਦੀ ਗੱਲ ਕੀਤੀ ਸੀਗੀ। ਤੇ ਉਸ ਤੋਂ ਬਾਅਦ ਇਹ ਸਾਡੇ ਕੋਲੇ ਆ ਗਿਆ, ਜੋ ਇਸ ਦੇ ਬਿਆਨ ਤੇ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਕੇ ਤੇ ਚਾਰ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ, ਜਿਹਦੇ ਚ ਇੱਕ ਕਰਨਜੀਤ ਕੌਰ ਪਤਨੀ ਗੁਰਪ੍ਰੀਤ ਸਿੰਘ ਵਾਸੀ ਕੋਟਲੀ ਖੁਰਦ ਅਜੇ ਫਰਾਰ ਹੈ, ਇਹਨੂੰ ਅਸੀਂ ਫੜਨ ਲਈ ਯਤਨ ਕਰ ਰਹੇ ਹਾਂ।